ਸਤਿ ਸ੍ਰੀ ਅਕਾਲ ਸਾਰਿਆਂ ਨੂੰ ਮੇਰੇ ਵੱਲੋਂ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ ਮੇਰੇ YouTube channel ਤੇ। ਤੇ ਆਪਾਂ ਤੁਹਾਨੂੰ ਜਿਵੇਂ ਸਾਰਿਆਂ ਨੂੰ ਪਤਾ ਸੀ ਵੀ ਆਪਣੇ ਇੰਜਰੀ ਹੋ ਗਈ ਸੀ ਜ਼ਿਆਦਾ ਤੇ ਮੈਂ ਸਰਜਰੀ ਕਰਵਾਈ ਗੋਡੇ ਦੀ, ਤੇ ਉਸ ਤੋਂ ਬਾਅਦ ਹੁਣ ਮੇਰੀ ਜਿਵੇਂ ਰੀਹੈਬ ਚੱਲ ਰਹੀ ਹੈ, ਨਾਲ ਐਕਸਰਸਾਈਜ਼ ਆਪਾਂ ਗਰਾਊਂਡ ਦੇ ਵਿੱਚ ਕਰਦੇ ਹਾਂ ਡੇਲੀ।
ਸਿੱਖਾਂ ਦਾ ਜੋ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਪੁਰਬ ਆ ਰਿਹਾ ਹੈ। ਇਸ ਸੰਬੰਧ ਅੰਦਰ
ਤੇ ਚਲੋ ਸੋਚਿਆ ਵੀ ਅੱਜ ਆਪਾਂ ਤੁਹਾਡੇ ਨਾਲ ਬਲੌਗ ਜਿਹੜਾ ਸ਼ੇਅਰ ਕਰਦੇ ਹਾਂ, ਪਾ ਕੇ ਸਾਰਿਆਂ ਨੂੰ ਦੱਸਦੇ ਹਾਂ, ਥੋੜ੍ਹਾ ਬਹੁਤਾ ਆਪਾਂ ਨੌਲੇਜ ਵੀ ਤੁਹਾਨੂੰ ਜਿੰਨਾ ਕੁ ਆਪਾਂ ਨੂੰ ਪਤਾ ਤੁਹਾਨੂੰ ਦੱਸਦੇ ਹਾਂ, ਨਾਲੇ ਟ੍ਰੇਨਿੰਗ ਵਗੈਰਾ ਜਿਨ੍ਹਾਂ ਦੇ ਵੀ ਇੰਜਰੀ ਹੋਈ ਆ ਵੀ ਆਪਾਂ ਕਿਹੜੀ ਐਕਸਰਸਾਈਜ਼ ਕਰਨੀ ਚਾਹੀਦੀ ਹੈ।
ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸ਼ਹੀਦੀ ਇਤਿਹਾਸ ਦੇ ਪ੍ਰਸੰਗ ਜਿਹੜੇ ਨੇ ਉਹ ਕੱਲ੍ਹ ਪ੍ਰਾਰੰਭ ਹਨ।
ਬਾਕੀ ਜਿਹੜੀ ਆਪਾਂ ਡੇਲੀ ਰੂਟੀਨ 'ਚ ਟ੍ਰੇਨਿੰਗ ਕਰਦੇ ਹਾਂ, ਇੱਕ ਤੁਹਾਨੂੰ ਆਪਾਂ ਉਹ ਦਿਖਾਵਾਂਗੇ ਅੱਜ।
ਕੱਲ੍ਹ ਦੇ ਪ੍ਰਸੰਗ ਦੇ ਵਿੱਚ ਆਪ ਜੀ ਨੇ ਸਰਵਣ ਕੀਤਾ
ਤੇ ਬੈਂਡ ਦੀ ਹੈਲਪ ਦੇ ਨਾਲ ਹੀ ਆਪਾਂ ਜਿਹੜੀ ਐਕਸਰਸਾਈਜ਼ ਜ਼ਿਆਦਾ ਕਰੀਦੀ ਆ, ਆਪਣੀ ਜਿਹੜੀ ਹੋ ਰਹੀ ਆ ਐਕਸਰਸਾਈਜ਼ ਤੇ ਰੀਹੈਬ।
ਕਿ ਔਰੰਗਜ਼ੇਬ ਜਿਹੜਾ ਹੈ,
ਬਾਕੀ ਹੁਣ ਆਪਾਂ ਸਭ ਤੋਂ ਪਹਿਲਾਂ ਸਟਾਰਟ ਕਰਨੀ ਆ ਰਨਿੰਗ।
ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ
ਰਨਿੰਗ ਕਰਾਂਗੇ ਆਪਣੀ ਐਕਸਰਸਾਈਜ਼ ਕਰਕੇ, ਫਿਰ ਆਪਣੇ ਇੱਧਰ ਵੀ ਤੁਸੀਂ ਦੇਖ ਸਕਦੇ ਆ ਅਖਾੜਾ ਬਣਿਆ ਵਾ ਗਰਾਊਂਡ।
ਨੂੰ ਤੰਗ ਕਰਨਾ ਚਾਹੁੰਦਾ ਸੀ,
ਸਤਿ ਸ੍ਰੀ ਅਕਾਲ। ਨੰਨੀ ਚੋਲਾ ਵੀ ਆ ਗਿਆ।
ਕਿਉਂਕਿ ਜਦੋਂ ਪਤਾ ਲੱਗਾ
ਕੀ ਹਾਲ ਠੀਕ ਮੁੰਡਾ ਹੁਣ?
ਕਿ ਗੁਰੂ ਸਾਹਿਬ ਜੀ
ਹਾਂਜੀ ਠੀਕ ਆ। ਤੇ ਆਪਾਂ ਅਖਾੜਾ ਵੀ ਬਣਾਇਆ ਵਾ ਇੱਧਰ, ਇੱਥੇ ਵੀ ਮੁੰਡੇ ਸਾਰੇ ਕਰਦੇ ਆ ਜ਼ੋਰ, ਤੇ ਗਰਾਊਂਡ 'ਚ ਵੀ ਇੱਥੇ ਸਾਰੇ ਪ੍ਰੈਕਟਿਸ ਕਰੀਦੀ ਆ।
ਅੰਮ੍ਰਿਤ ਵੇਲੇ ਇਸ਼ਨਾਨ ਕਰਨ ਜਾਂਦੇ ਹਨ ਯਮੁਨਾ ਤੇ,
ਬਾਕੀ ਮੈਨੂੰ ਜਿਹੜੀ ਚਾਰ ਮਹੀਨੇ ਹੋ ਚੁੱਕੇ ਆ ਸਰਜਰੀ ਨੂੰ, ਤੇ ਦੋ ਢਾਈ ਮਹੀਨਿਆਂ ਤੱਕ ਆਪਾਂ ਦੁਬਾਰਾ ਗਰਾਊਂਡ 'ਚ ਵਾਪਸ ਆਵਾਂਗੇ।
ਜਮਾਂਦਾਰ ਨੂੰ ਕੋਲ ਬੁਲਾ ਕਰਕੇ ਤੇ ਤਾੜਨਾ ਕਰਦਾ ਕਹਿਣ ਲੱਗਾ ਵੀ ਇਹ ਕਿਵੇਂ ਹੋ ਸਕਦਾ ਹੈ ਕਿ ਗੁਰੂ ਦੇ ਨਾਲ ਰਲਿਆ ਹੋਇਆ।
ਬੜੇ ਵੀਰਾਂ ਦੇ ਮੈਸੇਜ ਆਉਂਦੇ ਸੀ। ਤੇ ਫਰਵਰੀ ਦੇ ਵਿੱਚ ਆਪਾਂ ਜਿਹੜੇ ਮੈਚ ਆ ਉਹ ਸਟਾਰਟ ਕਰਨ ਜਾ ਰਹੇ ਆ।
ਉਹ ਕਹਿਣ ਲੱਗਾ ਵੀ ਨਹੀਂ,
ਤੇ ਦਸੰਬਰ ਤੇ ਜਨਵਰੀ ਦੇ ਵਿੱਚ ਆਪਾਂ ਫੁੱਲ ਮਿਹਨਤ ਕਰਨੀ ਆ ਦੋ ਮਹੀਨੇ ਪੂਰੀ, ਕਿਉਂਕਿ ਹੁਣ ਆਪਾਂ ਖੇਡਣਾ ਏ, ਥੋੜ੍ਹੀ ਕੁ ਐਕਸਟਰਾ ਮਿਹਨਤ ਕਰਾਂਗੇ।
ਸਾਡੇ ਤੇ ਬੰਦੇ ਮਨੁੱਖ ਲਗਾਤਾਰ ਪਹਿਰੇ ਲਾਉਂਦੇ
ਤੇ ਅੱਜ ਆਪਾਂ ਟ੍ਰੇਨਿੰਗ ਕਰਦੇ ਹਾਂ ਥੋੜ੍ਹੀ ਬਹੁਤੀ ਗਰਾਊਂਡ 'ਚ, ਨਾਲੇ ਮੁੰਡੇ ਟ੍ਰੇਨਿੰਗ ਕਰਦੇ ਤੁਹਾਨੂੰ ਦਿਖਾਉਣੇ ਸਾਰੇ।
ਹੁਣ ਜੇ ਗੁਰੂ ਕਰਾਮਾਤ ਕਰਕੇ ਗੁਰੂ ਸੱਚੇ ਵਾਲਾ ਕਹਿ
ਅਜੇ ਥੋੜ੍ਹਾ ਸਾਢੇ ਤਿੰਨ ਹੋਏ ਆ ਅਜੇ, ਜਿਹੜੇ ਪਲੇਅਰ ਆ ਰਹੇ ਆ ਹੌਲੀ ਹੌਲੀ। ਫਿਰ ਜੋ ਸਾਰੇ ਆਏ ਦੇ ਨਾਲੇ ਤੁਹਾਨੂੰ ਸਾਰੇ ਉਹਨਾਂ ਨੂੰ ਮਿਲਾਵਾਂਗੇ ਤੇ ਟ੍ਰੇਨਿੰਗ ਕਰਦੇ ਆ ਅੱਜ ਆਪਾਂ।
ਬਾਦਸ਼ਾਹ ਨੇ ਤਾੜਨਾ ਕੀਤੀ।
ਕੀ ਹਾਲ ਆ? ਤੇ ਮਿਲ ਮਿਲਦੇ ਆ, ਤੁਸੀਂ ਵੀਡੀਓ ਨਾਲ ਬਣੇ ਰਹੋ ਸਾਰੇ ਜਣੇ।
ਕਹਿਣ ਲੱਗਾ ਵੀ ਇਹ ਮਨੁੱਖ ਲਗਾਤਾਰ ਪਹਿਰੇ ਵਾਰੀ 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 ਡਿਊਟੀ ਦਿਓ, ਗੁਰੂ ਦੇ ਉੱਤੇ ਨਿਗਾਹ ਰੱਖੋ।
ਤੇ ਬਸ ਜਲਦੀ ਆਪਾਂ ਗਰਾਊਂਡਾਂ 'ਚ ਆ ਜਾਣਾ ਹੁਣ, ਵਾਹਿਗੁਰੂ ਮਿਹਰ ਕਰੇ ਤੁਹਾਡੀਆਂ ਦੁਆਵਾਂ ਨਾਲ, ਤੇ ਖੇਡਦੇ ਆ ਮੈਚ ਫਿਰ ਫਰਵਰੀ ਦੇ ਵਿੱਚ।
ਇੱਧਰ ਬਾਰਾਂ ਨੰਬਰ ਹੀ ਦਸ ਨੰਬਰ ਆਪਾਂ ਤੁਸੀਂ ਟਰੈਕ ਚਲਾਉਣਾ ਹੋਣਾ ਫਿਰ।
ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਹਾਣੀ ਦੇ ਵਿੱਚ ਰਾਮ ਆ ਕੇ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਬਾਦਸ਼ਾਹ ਦਾ ਹੁਕਮ ਮੰਨਦਾ। ਭਾਈ ਮਤੀ ਦਾਸ ਜੀ ਸਤਿਗੁਰੂ ਨੂੰ ਕਹਿਣ ਲੱਗੇ, ਮਹਾਰਾਜ ਮਹਾਨ ਸਰਬ ਸ਼ਕਤੀਮਾਨ ਹੋ ਤੁਸੀਂ। ਸੱਚੇ ਪਾਤਸ਼ਾਹ ਜੀ, ਇਹਦੀ ਸੰਤਾਨ ਦੇ ਸਮੇਤ ਇਹਦੀਆਂ ਜੜ੍ਹਾਂ ਹੀ ਪੁੱਟ ਦੇਣਾ ਕਰਾਂ ਸੰਸਾਰ ਅੰਦਰ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਇਸ ਤਰ੍ਹਾਂ ਇਹ ਮੰਨਣ ਵਾਲੇ ਨਹੀਂ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ
ਦੋ ਦੋ ਚੱਕਰ ਹੋ ਗਏ ਆ। ਆਪਾਂ ਲਾਉਣੇ ਆ ਪੰਜ ਤੋਂ ਛੇ ਚੱਕਰ ਲਾਉਣੇ ਆ ਤੇ ਦੋ ਤਿੰਨ ਤੁਰ ਕੇ।
ਪਤੀ ਦਾਸ ਜੀ ਦੇ ਭਾਈ
ਤਿੰਨ ਹੋ ਗਏ, ਤਿੰਨ।
ਉਹ ਚਲੇ ਗਏ ਹਨ ਕਾਰਾਗ੍ਰਹਿ ਨੂੰ ਛੱਡ ਕੇ, ਜਿਵੇਂ ਸਤਿਗੁਰੂ ਜੀ ਨੇ ਕਿਹਾ।
ਮੈਂ ਮਿੱਤਰ ਮਾਰ ਕੇ ਲਾਉਣੀ ਤੇ ਲਾ ਹੀ ਲਾਉਣੀ ਮਿੱਤਰ ਕਾਲਾ ਮਾਰੀ ਲੈਣੀ
ਸਿਪਾਹੀ ਸਿਪਾਹੀ ਜਿਹੜੇ ਰਾਤ ਵਾਲੀ ਗੱਲ ਨੂੰ ਨਾ ਜਾਣਿਆ।
ਆ ਪੌੜੀ ਪੌੜੀ ਤੇ ਲੜ ਚਲੀ ਆ।
ਜਿਵੇਂ ਸਤਿਗੁਰੂ ਜੀ ਦਾ ਹੁਕਮ ਹੁੰਦਾ, ਪਹਿਲੀ ਢਾਲ ਤੋਂ ਡੇਰਾ ਕਰਦੇ ਨੇ।
ਤੂੰ ਸ਼ਰਟ ਲਾ ਗਾ, ਸ਼ਰਟ ਲਾ ਇਹਨੂੰ, ਠੰਡ ਲੱਗਦੀ ਹੈ।
ਇਸ ਤਰ੍ਹਾਂ ਬਹੁਤੀ ਤਕੜਾਈ ਇਹਨਾਂ ਨੇ ਕਰਨਾ ਕੀਤੀ ਹੈ।
ਹੋ
ਜਮਾਦਾਰ ਵੀ ਆਣ ਕੇ ਲਾਗੇ ਬੈਠ ਗਿਆ।
ਨਿਸਮੈ ਬਿਸਰਾਮੈ ਗੁਰ ਪਾਸੇ।
ਰਾਤ ਦੇ ਸਮੇਂ ਗੁਰੂ ਸਾਹਿਬ ਜੀ ਦੇ ਕੋਲ ਹੀ ਸੌਂਦਾ, ਲਾਗੇ ਹੀ ਸੌਂਦਾ ਹੈ, ਦੂਰ ਨਹੀਂ ਜਾਂਦਾ ਹੁਣ।
ਨਰਨ ਜਗਾਵੈ ਨੀਂਦ ਬਨਾਸੇ।
ਔਰ ਮਨੁੱਖਾਂ ਨੂੰ ਜਗਾ ਕੇ ਰੱਖਦਾ, ਜਿਹੜੇ ਪਹਿਰੇ ਦਿੰਦੇ, ਜਾਗਦੇ ਰਹੋ, ਕਿਤੇ ਸੌਂ ਨਾ ਜਾਇਓ, ਵੇਖਿਓ।
ਦਿਨ ਪੰਚਕ ਮੈਂ ਸਿੱਖ
ਲਓ ਜੀ, ਹੁਣ ਆਪਾਂ ਲਾਉਣੀ ਆ ਐਕਸਰਸਾਈਜ਼ ਗੋਡਿਆਂ ਦੀ ਕਰਦੇ ਆ, ਮਸਲਾਂ ਦੀਆਂ ਤੇ ਆਪਣੇ ਹਿੱਪ ਦੀ, ਨਾਲ ਆਪਣੇ ਸਾਈਡ ਵਾਲੇ ਮਸਲ ਦੀ, ਬਸ ਸਾਰੀ
ਹਾਂ, ਪੰਜਾਂ ਕੁ ਦਿਨਾਂ ਵਿੱਚ ਉਹ ਸਿੱਖ ਜਿਹੜਾ ਮਾਤਾ ਜੀ ਨੇ ਭੇਜਿਆ ਸੀ ਖਬਰਸਾਰ ਲਿਆਉਣ ਵਾਸਤੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕੋਲ, ਉਹ ਪਹੁੰਚ ਗਿਆ ਹੈ ਸਿਪਾਹੀ।
ਗੁਰ ਦਿੱਤੇ ਸੰਗ ਮੇਲਾ
ਸਾਰਾ ਜ਼ੋਰ ਲੱਗਦਾ ਨਾਲ। ਤੇ ਇਹਦੇ ਨਾਲ ਦਾ ਬੈਂਡ ਸਾਰੇ ਜਣੇ ਜਿਹਨਾਂ ਤੋਂ ਨਹੀਂ ਹੁੰਦਾ ਲੈ ਲਿਓ ਤੇ ਇਹ ਐਕਸਰਸਾਈਜ਼ਾਂ ਜ਼ਰੂਰ ਐਡ ਕਰੇ
ਫਿਰ ਭਾਈ ਗੁਰਦਿੱਤਾ ਜੀ ਦੇ ਨਾਲ ਉਸ ਦਾ ਮੇਲ ਹੋਇਆ ਹੈ।
ਸਤਿਗੁਰ ਸੁਤ ਕੀ ਸ਼ੁੱਧਤਾ ਭਾਖੀ।
ਕਰਿਆ ਕਰੋ ਮੇਰੇ ਵੀਰ।
ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੁਪੁੱਤਰ ਗੁਰੂ ਕਲਗੀਧਰ ਸਾਹਿਬ ਜੀ ਦੀ ਸਾਰੀ ਖਬਰਸਾਰ ਦੱਸੀ ਭਾਈ ਗੁਰਦਿੱਤਾ ਜੀ ਨੂੰ।
ਮਿਲਬੇ ਕੋ ਅਬ ਮੈਂ ਅਬਲਾਖੀ।
ਆ ਜਾ ਆ ਜਾ,
ਔਰ ਇਹ ਵੀ ਦੱਸਣਾ ਕੀਤਾ ਵੀ ਗੁਰੂ ਸਾਹਿਬ ਜੀ ਨੂੰ ਮਿਲਣ ਦੀ ਇੱਛਾ ਮੇਰੇ ਮਨ ਵਿੱਚ, ਮੈਂ ਉਹਨਾਂ ਨੂੰ ਮਿਲਣਾ ਚਾਹੁੰਦਾ, ਦਰਸ਼ਨ ਕਰਨੇ ਚਾਹੁੰਦਾ ਹਾਂ।
ਸਹੂਲਤਾਂ ਸਾਰੀਆਂ ਹੈਗੀਆਂ ਆਪਣੇ ਤੋਂ।
ਮਾਤ ਨਾਨਕੀ ਕਹੇ ਸੰਦੇਸੇ।
ਕਿਉਂਕਿ ਮਾਤਾ ਨਾਨਕੀ ਜੀ ਨੇ ਆਪਣੇ ਪੁੱਤਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਵਾਸਤੇ ਸੰਦੇਸ਼ੇ ਭੇਜੇ ਹਨ।
ਸਗਲ ਕੁਟੰਬ ਸਚਿੰਤ ਅਵਸ਼ੇਸ਼ੇ।
ਸਾਰਾ ਹੀ ਕੁਟੰਬ ਪਰਿਵਾਰ ਜਿਹੜਾ ਬੜੀ ਚਿੰਤਾ ਹੈ ਉਹਨਾਂ ਨੂੰ ਵਿਸ਼ੇਸ਼ ਕਰਕੇ।
ਸੋ ਸਭ ਚਾਹੋ
ਇਹਦੇ ਨਾਲ ਆਪਣੇ ਆ ਸਾਰੀਆਂ ਆਹ ਚੀਜ਼ਾਂ ਦਾ ਸਾਰਾ ਲੋਡ ਆਉਂਦਾ ਤੇ ਮਸਲ ਸਟਰੋਂਗ ਹੁੰਦੇ ਆ।
ਮੈਂ ਚਾਹੁੰਦਾ ਹਾਂ ਉਹ ਸਾਰੀ ਗੱਲ ਸਤਿਗੁਰੂ ਜੀ ਨੂੰ ਸੁਣਾਉਣਾ ਕਰਾਂ।
ਜਿੰਨੇ ਮਸਲ ਸਟਰੋਂਗ ਹੋਣਗੇ ਆਪਣੇ ਪੱਟ ਦੇ, ਭਾਵੇਂ ਹੈਮਸਟ੍ਰਿੰਗ ਆ, ਭਾਵੇਂ
ਕਿਮ ਮਿਲਬੋ ਹੋਏ ਕਹੋ ਉਪਾਈ।
ਇਸ ਕਰਕੇ ਤੁਸੀਂ ਮੈਨੂੰ ਦੱਸੋ ਵੀ ਕਿਵੇਂ ਗੁਰੂ ਸਾਹਿਬ ਨਾਲ ਮੇਲ ਹੋ ਸਕਦਾ, ਕੋਈ ਉਪਾਅ ਕੋਈ ਯਤਨ ਦੱਸਣਾ ਕਰੋ ਮੈਨੂੰ।
ਕੋਰ ਆ, ਭਾਵੇਂ ਹਿੱਪ ਆ, ਫਰੰਟ ਵਾਲੇ ਮਸਲ ਕੋਈ ਵੀ ਜਿੰਨੇ ਸਟਰੋਂਗ ਹੋਣਗੇ ਉਨੀ ਸੱਟ ਘੱਟ ਲੱਗੂਗੀ ਗੋਡੇ ਤੇ, ਉਨੀ ਪ੍ਰੋਬਲਮ ਲੋਡ ਘੱਟ ਆਉਂਦਾ ਗੋਡਿਆਂ ਤੇ ਤੇ ਸੱਟ ਵੀ ਘੱਟ ਲੱਗਦੀ,
ਗੁਰ ਦਿੱਤੇ ਸਿੱਖ ਸਾਤ ਵਖਾਨੇ।
ਇਸ ਤਰ੍ਹਾਂ ਨਾ ਸੁਣ ਕਰਕੇ ਭਾਈ ਗੁਰਦਿੱਤੇ ਜੀ ਨੇ ਉਸ ਆਏ ਹੋਏ ਸਿੱਖ ਨੂੰ ਇਸ ਤਰ੍ਹਾਂ ਕਹਿਣਾ ਕੀਤਾ।
ਚਾਂਸ ਬਹੁਤ ਘੱਟ ਜਾਂਦੇ ਇੰਜਰੀ ਦੇ ਗੋਡਿਆਂ ਨਾਲ। ਸਾਨੂੰ ਵੀ ਹੁਣ ਪਤਾ ਲੱਗਾ, ਦੋ ਆਪਰੇਸ਼ਨ ਹੋਏ ਗੋਡਿਆਂ ਦੇ, ਹੁਣ ਆ ਕੇ ਸਾਨੂੰ ਵੀ ਪਤਾ ਲੱਗਾ। ਅਸੀਂ ਕਿਹਾ ਚਲੋ ਤੁਹਾਨੂੰ ਨਾਲ ਵੀ ਸ਼ੇਅਰ ਕਰੀਏ, ਦੱਸ ਦਈਏ ਤੁਹਾਨੂੰ।
ਕਹੂੰ ਬੌਰ ਗੁਰ ਮਰਜੀ ਜਾਨੀ।
ਕਹਿਣ ਲੱਗੇ, ਭਾਈ ਤੂੰ ਨਾ ਇੱਥੇ ਰੁਕ ਕੁਝ ਸਮਾਂ, ਤੇ ਸਤਿਗੁਰੂ ਸਾਹਿਬ ਜੀ ਨੂੰ ਮੈਂ ਪੁੱਛ ਕੇ ਉਹਨਾਂ ਦੀ
ਤੇ ਵੱਧ ਤੋਂ ਵੱਧ ਜਿੰਨੀ ਹੋ ਸਕੇ ਆਪਣੇ ਪੱਟਾਂ ਦੇ ਵਿੱਚ ਜਾਨ ਚਾਹੀਦੀ ਪੂਰੀ ਮਸਲਾਂ 'ਚ, ਫਿਰ ਗੋਡੇ ਤੇ ਕੋਈ ਲੋਡ ਨਹੀਂ ਆਉਂਦਾ, ਕੋਈ ਪ੍ਰੋਬਲਮ ਨਹੀਂ ਪੈਂਦੀ।
ਹਾਂ, ਆ ਵੀ ਇੱਕ ਸਾਡਾ ਭਲਵਾਨ ਹੈਗਾ, ਇਹਦੇ ਵੀ ਗੋਡਿਆਂ ਦੀ ਹੱਡੀ ਕਰੈਕ ਕੀਤੀ ਇਹਨੇ ਵੀ। ਠੀਕ ਆ ਹੁਣ ਕਾਇਮ ਆ?
ਬਾਹਰ ਕਿਤੇ ਲਾਗੇ ਹੀ ਨਾ ਜੇਲ੍ਹ ਤੋਂ ਬਾਹਰ ਇਹਨੂੰ ਰੋਕ ਦੇਣਾ ਕੀਤਾ। ਖਾਦਰ ਸਾਹਿਬ ਜੀ ਕਹਿਣ ਲੱਗੇ, ਕਹਿੰਦੇ ਵੀ ਫਿਰ ਸਵੇਰੇ ਸੱਦਾਂਗੇ ਉਸ ਸਿੱਖ ਨੂੰ ਆਪਣੇ ਕੋਲ।
ਸੁਮੈ ਸਕਲ ਸ਼ੁੱਧ ਬਹੁਰ
ਉਸ ਤੋਂ ਬਾਅਦ ਹੁਣ ਆਪਾਂ ਲਾਉਣੀ ਅਗਲੀ ਐਕਸਰਸਾਈਜ਼।
ਸਾਰੀ ਖਬਰ ਸਾਰ ਉਹਦੇ ਕੋਲੋਂ ਖਬਰ
ਨੀ ਅਪ ਕਰਨੇ ਆ ਦੋਵੇਂ। ਤੇ ਆਹ ਚੀਜ਼ ਸਟਾਰਟਿੰਗ ਇੱਥੋਂ ਕਰ ਲਓ।
ਸੰਦੇਸ਼ਾ ਦੇਵਾਂਗੇ।
ਕਹਿ ਦਿਓ ਤਿਸ ਕੋ ਕਰੋ ਆਰਾਮੋ।
ਇਸ ਤਰ੍ਹਾਂ ਸਤਿਗੁਰੂ ਕਹਿੰਦੇ ਵੀ ਉਸ ਸਿੱਖ ਨੂੰ ਕਹਿ ਦਿਓ
ਆਏ ਰੇਸ਼ਮ ਭਲਵਾਨ ਵੀ ਆ ਗਿਆ। ਰੇਸ਼ਮ ਵਿਖਾ ਦੇ ਮੁੰਡੇ, ਮਿਲਾ ਦੇ ਮੁੰਡਿਆਂ ਨੂੰ।
ਕਰਨੀ ਮਿਹਨਤ ਸ਼ੁਰੂ ਹੁਣ।
ਕਾਇਮ ਹੁਣ
ਕਰਕੇ ਟਿਕਾਣਾ ਕਰ
ਕਰਤੀ ਜਾਣਾ
ਕਰਨੀ ਅਸੀਂ ਇਕੱਠੇ ਹੀ ਵਾਪਸੀ ਕਰਾਂਗੇ ਦੋਵੇਂ ਫਰਵਰੀ ਚ, ਕਾਇਮ ਹੋ ਜਾਣਾ ਉਦੋਂ ਤੱਕ ਪੂਰਾ
ਸਤਿਨਾਮ
ਹੋ ਜਾਣਾ ਹੁਣ ਕਹਿ
ਸੈੱਟ। ਇਹਦੇ ਜ- ਯੂਰਪ ਲੱਕ ਦੀ ਪ੍ਰੋਬਲਮ ਆ ਗਈ, ਸੱਟ ਲੱਕ ਦੀ ਜਿਆਦਾ ਲੱਗੀ ਤੇ ਆਪਣੇ ਵੀ ਜਦੋਂ ਕੈਨੇਡਾ ਲੱਗ ਗਈ ਤੇ ਅਸੀਂ ਦੋਵੇਂ ਇਕੱਠੇ ਹੀ ਜਾਂਦੇ ਹੁਣ ਐਕਸਰਸਾਈਜ਼ ਕਰਨ ਤਰਨ ਤਾਰਨ। ਰੀਹੈਬ ਇਕੱਠੇ ਹੀ ਚੱਲ ਰਿਹਾ ਸਾਡਾ ਤੇ ਤਿੰਨ ਮਹੀਨਿਆਂ ਨੂੰ ਉਹ ਚੱਲੇ ਆ ਐਕਸਰਸਾਈਜ਼ ਕਰਦਿਆਂ ਨੂੰ।
ਇਕੱਠੇ ਮਿਹਨਤ, ਇਕੱਠੇ ਗਰਾਉਂਡੇ।
ਬਸ ਹੁਣ ਅਸੀਂ ਦੋ ਮਹੀਨਿਆਂ ਤੱਕ ਵਾਪਸੀ ਕਰਨੀ ਹੁਣ ਗਰਾਊਂਡ 'ਚ। ਵਾਹਿਗੁਰੂ ਮਿਹਰ ਕਰੇ, ਤੁਹਾਡੀਆਂ ਦੁਆਵਾਂ ਨਾਲ ਸਾਰੇ ਜਣੇ ਅਰਦਾਸ ਕਰਿਓ ਰੇਸ਼ਮ ਵੀ ਹੋਵੇ ਸੈੱਟ ਜਲਦੀ ਤੇ ਅਸੀਂ ਦੋਵੇਂ ਜਣੇ ਫਿਰ ਖੇਡੀਏ। ਮੈਚ ਖੇਡਣ ਨੂੰ ਦਿਲ ਕਰਦਾ ਨਾ ਹੁਣ।
ਬਹੁਤ ਆਏ ਅੱਕੇ ਪਏ,
ਰੇਸ਼ਮ ਅੱਗੇ ਕਿੱਦਾਂ ਕਹਿੰਦਾ ਨਾ, ਮੈਚ ਖੇਡਣ ਨੂੰ ਬੜਾ ਦਿਲ ਕਰਦਾ ਹੁਣ।
ਅੱਕੇ ਪਏ।
ਅੱਕੇ ਪਏ।
ਉਹ ਜਾਗਦੇ ਹੋਏ ਖਲੋਤੇ ਹਨ ਪਹਿਰੇ ਤੇ।
ਉਹ ਵਾਹਿਗੁਰੂ।
ਜਮਾਦਾਰ ਤੇ ਤਰਾਸ ਜਗਾਵੈ।
ਜਮਾਦਾਰ ਵੀ ਲਾਗੇ ਹੀ ਹੈ, ਉਹਨੇ ਵੀ ਆਸਣ ਲਾਗੇ ਹੀ ਲਾਇਆ ਹੋਇਆ ਸਤਿਗੁਰਾਂ ਦੇ ਪਿੰਜਰੇ ਦੇ। ਉਹ ਡਰ ਦਿੰਦਾ ਤੇ ਜਗਾਉਂਦਾ ਹੈ।
ਵਿੱਚ ਪਿੰਜਰੇ ਦ੍ਰਿਸ਼ਟ ਟਿਕਾਵੈ।
ਪਿੰਜਰੇ ਦੇ ਵਿੱਚ ਨਿਗਾਹ ਰੱਖੋ, ਗੁਰੂ ਕਿਤੇ ਅਲੋਪ ਹੀ ਨਾ ਹੋ ਜਾਂਦਾ ਹੋਵੇ।
ਇਹ ਤਾਂ ਛਡਾਉਣਾ ਇੱਧਰ।
ਕੋਠਨ ਪਰ
ਏਦਾਂ ਠੀਕ ਆ, ਰਨਿੰਗ ਕਰਦੇ ਟਾਈਟ ਹੁੰਦਾ ਜੀ, ਹਟ ਜੂ ਹੌਲੀ ਹੌਲੀ।
ਹਾਂ।
ਇੱਧਰ ਵੀ ਢਿੱਡ ਕਢਾਉਣਾ ਕਿੱਦਾਂ ਆ।
ਉੱਪਰ ਤਰੇ ਖੋਜ ਕਰ ਸਾਰੇ।
ਉੱਪਰੋਂ ਸਾਰੀਆਂ
ਲੱਤਾਂ ਬੜਾ ਰਾਜੀ ਹੋਣਾ
ਕੋਈ ਨਹੀਂ, ਹੋ ਜਾਊ ਹੌਲੀ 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 ਹੌਲੀ।
ਕਰਕੇ ਲੱਭ
ਹੇਰ ਹੇਰ ਹਰੇ ਹੈ ਹਾਰੇ।
ਵੇਖ ਵੇਖ ਕੇ ਤੇ ਡਰੇ ਹਨ, ਬਹੁਤੇ ਹੈਰਾਨ ਹੋਏ, ਕੰਬ ਗਏ ਹਨ।
ਮੈਂ ਤਾਂ ਡੱਚ ਜਾ ਕੇ
ਉਹ ਲਾਓ ਮਿਹਨਤ ਗੁਰੂ।
ਇਹ ਠੀਕ ਹੈ, ਸੈੱਟ ਆ?
ਹਾਂਜੀ ਸੈੱਟ ਹੋ ਜਾ ਸੈੱਟ ਕੋਈ
ਸ਼ੁਕਰ ਆ, ਸ਼ੁਕਰ ਆ, ਸ਼ੁਕਰ ਆ।
ਨੌਕਾ ਨਹੀਂ ਆ।
ਆ ਨੌਤਾ ਅੱਜ ਕਿੱਥੇ ਆ?
ਲੋੜ ਇੱਥੇ ਪਿੰਜਰੇ ਵਿੱਚ ਬੈਠ ਕੇ ਕਸ਼ਟ ਸਹਾਰਨ ਦੀ, ਦੁੱਖ ਸਹਾਰਨ ਦੀ, ਹੁਣ ਨਹੀਂ ਆਉਣਾ ਉਹਨਾਂ ਨੇ।
ਜਮਾਦਾਰ ਕਹੈ ਇੱਕ ਰਾਤ ਰਹੇ।
ਜਮਾਦਾਰ ਬੋਲਿਆ, ਕਹਿਣ ਲੱਗਾ ਵੀ
ਤੇ।
ਆਇਆ ਕਿ ਆਇਆ ਨਹੀਂ ਆਇਆ?
ਭਾਰੀ ਲੱਗਦੀ ਆ, ਭਾਰੀ ਹੋ ਗਈ।
ਹਾਂ, ਕਹਿੰਦਾ ਕਿੰਨੀ ਵਾਰੀ ਕਹਿੰਦਾ ਵੱਜ ਜਾਂਦੀ ਆ ਦੋ ਤਿੰਨ ਵਾਰੀ ਆਈ। ਇੱਕ ਵਾਰੀ ਤੇ ਪੱਕੀ ਆ ਨਾ, ਤੇ ਜੇ ਕੋਈ ਵੀਡੀਓ ਵੀਡੀਓ ਆ ਜਾਏ ਆਹ ਇੱਕ ਵਾਰੀ ਤੇ ਰੋਜ਼ ਵੱਗੀ ਆ, ਤੇ ਜੇ ਹੋਇਆ ਹੀ ਕੋਈ ਨਾ ਦੋ ਵੱਧ ਵੀ ਹੋ ਜਾਂਦਾ ਵਾ ਲੈ। ਕੁੜੀ ਆ ਹੋਇਆ ਮੈਂ। ਹਾਂ, ਆ ਹੋਰ ਕੀ ਹੋਣਾ ਲਾਲਾ ਵੇਲਾ ਉਹਨਾਂ ਨੂੰ ਕਿਹੜਾ ਚੱਕ ਜਾਂਦਾ। ਉਹ ਬਣ ਗਿਆ ਮਿੰਟ ਨਾਲ ਉਹ ਤਾਂ ਲਾਈ ਜਾਵੇ ਤੇ ਨਾਲ ਨਹੀਂ ਕਰਨਾ ਨਾ ਲੱਤ ਥੱਲੇ ਥਾਂ ਤੇ ਨਾ ਕਰੋ।
ਉਹ ਉਹ ਦੋ ਦਿਨ ਉਹ ਭਲਵਾਨ ਦੀਆਂ ਕੀ ਸੇਵੀਆਂ ਉਹ ਖਾੜਾ ਹੀ ਛੱਡ ਗਿਆ ਉਹ। ਉਹ ਜਿਹੜਾ ਇਹਨਾਂ ਦਾ ਆਉਂਦਾ, ਉਹ ਪਹਿਲੇ ਦਿਨ ਬਾਜੂ ਨੇ ਕਰਾਤੀਆਂ, ਦੂਜੇ ਦਿਨ ਜਸ ਰਾਜੂ ਨੇ ਕਰਾਤੀਆਂ। ਚੱਲ ਵੀ ਰਾਜੂ ਨੇ ਉਹਨੂੰ ਉੱਠਣ ਨਹੀਂ ਦਿੱਤਾ ਥੱਲਿਓਂ।
ਰਾਜੂ ਨੇ ਵੀ ਢਾਵਾ।
ਘਰ
ਪੁੱਛ ਲਾ ਮੁੰਡਾ ਹੈਂ। ਮੈਂ ਕਿਹਾ ਰਾਜੂ ਨੇ ਇੱਕ ਉੱਤੇ ਉੱਠਣ ਨਹੀਂ ਦਿੱਤਾ ਉਹਨੂੰ।
ਇੱਕ ਦਿਨ ਬਾਜੂ ਭਲਵਾਨ ਨਾਲ ਘੁਲਿਆ। ਆ ਫੜ ਲਈ ਬਾਬੂ ਮਾੜਾ ਫੋਨ।
ਰਾਜੂ ਜਿਹੜਾ ਤੁਹਾਡਾ ਆਹ ਚਾਚਾ ਤੇਰਾ
ਬਾਕੀ ਕਹਿੰਦੇ
ਪਰਸੋਂ
ਹਾਂ
ਸਮਾਈਲ ਨਹੀਂ ਕਰਨੀ।
ਹਾਂ, ਮੈਂ ਤੁਹਾਨੂੰ ਇੱਥੇ ਸਾਂਝੜੀ ਦਾ।
ਸਮਾਈਲ ਬੜੀ ਕਰਦੇ।
ਚੱਲ
ਬਾਹਰ ਸਿਰ ਹੋਊਗਾ ਤੇ ਇੰਨੀ ਪ੍ਰੈਸ ਵੀ ਨਹੀਂ ਵੱਜਦੀ
ਚੱਲ,
ਹਾਂ, ਬਾਹਰ ਤੇ ਪ੍ਰੈਸ ਪ੍ਰੈਸ ਵੱਜਦੀ ਨਹੀਂ ਬਾਹਰ।
ਹਨਾ।
ਬਾਹਰ ਫਿਰ ਰੱਖਿਆ, ਪ੍ਰੈਸ ਨਹੀਂ ਵੱਜਦੀ। ਗਾਂਹ ਤੂੰ ਗਾਂਹ ਲੰਘ ਜਾਣਾ ਨਾ, ਮੋਢਾ ਗਾਂਹ ਲੰਘ ਜਾਣਾ ਏਦਾਂ
ਉਹ ਤਾਂ ਇੱਧਰ ਹੋ ਜਾ, ਉੱਠ ਕੇ
ਪੁੱਤ ਪਰਾਂ ਹੀ
ਬਸ।
ਉੱਠ ਜਾ, ਉੱਠ ਜਾ,
ਜੋ ਸਾਹ ਚੜਦਾ ਕੋਈ ਨਹੀਂ ਖਲੋ ਜਾ।
ਚਲਾ।
ਕਿਹੜੇ ਵੇਲੇ ਮਾਰਤੀ ਤੂੰ?
ਚੱਲ ਆ ਵਿੱਚ
ਐਂਟਰੀ ਹੋ ਗਈ ਸੂਰਮਨ ਦੀ?
ਸਿੱਧੀ ਐਂਟਰੀ ਗਰਾਊਂਡ 'ਚ।
ਹੋ ਗਈ ਆ। ਚੱਲ ਫਿਰ ਹੋਇਆ ਸਦਾ।
ਆ ਨਾ ਤੂੰ ਜੇ ਤੂੰ ਆ ਪੁੱਤ ਵਿੱਚ ਆ।
ਦੱਸੀ ਨਾ, ਉਹਨੂੰ ਵੀ ਦੱਸ ਦੇ।
ਆ ਗਿਆ ਸੁਖਮਨ, ਮੈਂ ਨਾ ਮੈਂ ਸੁਖਮਨ ਵੀ ਆਇਆ। ਮਾਮਾ ਇਹਦੇ ਬਾਰੇ ਪੁੱਛਦਾ ਹਾਂ, ਆ ਗਿਆ ਜੀ। ਆਓ ਦੋਵੇਂ ਮੈਂ ਆਓ ਵਿੱਚ।
ਰੇਡਰ ਨੇ ਰੇਡਰ ਨੂੰ ਦੱਸਣਾ ਹੈ। ਰੇਡਰ
ਚਲੋ।
ਠੀਕ ਆ, ਠੀਕ ਆ।
ਯਾਰ ਮੈਂ
ਉਹ ਸੋਨੂ ਜੈਂਪ ਹੁੰਦਾ ਰੇਡਰ ਤੇ, ਉਹ ਸੋਨੂ ਜੈਂਪ ਰੇਡਰ ਤੇ ਗਿੰਦਰ ਨੇ ਉਹਨੂੰ ਫੜ ਲਿਆ ਤੇ ਮੱਖੀ ਥੱਲੇ ਕਰੀ ਜਾਵੇ।
ਹੈ ਹਾਂ ਹਾਂ
ਉਹ ਇਹ ਭੱਜ ਜਾਂਦਾ ਹੁੰਦਾ ਸੀ ਥੱਲੇ, ਭੱਜ ਜਾਂਦਾ ਹੁੰਦਾ ਸੀ।
ਹਾਂ,
ਉਹ ਭਲਵਾਨ ਤੈਨੂੰ ਪਤਾ ਮਖੌਲੀ ਬੜਾ। ਉਹ ਜਦੋਂ ਜੱਫਾ ਪੈ ਗਿਆ ਤੇ ਉਹ ਉੱਠ ਉੱਠ ਕਹਿੰਦਾ, ਇਹਨੂੰ ਕੋਈ ਦੱਸੀ ਜਾਣਾ, ਮੈਨੂੰ ਵੀ ਕੋਈ ਦੱਸ ਦੇ।
ਉਹ ਭਲਵਾਨ ਵਾਕਿਆ ਵਾ ਖੋਲੀ ਦਾ।
ਮਖੌਲੀ ਬੜਾ। ਮੈਂ ਤਾਂ ਇਹਨੂੰ ਕੋਈ ਦੱਸਦਾ ਤੇ ਮੈਨੂੰ ਵੀ ਕੋਈ ਦੱਸ ਦੇ।
ਕਿੱਧਰ ਗਿਆ? ਆਓ ਇੱਧਰ, ਇੱਥੇ ਆ।
ਆ ਓਏ, ਮੈਂ ਤਾਂ ਖੜਾ ਜੱਸੇ ਨੂੰ ਵੀ ਕੋਈ ਦੱਸ ਦੇ।
ਐਨੂੰ ਇੱਕ ਦੂਜੇ ਨੂੰ ਮੂੰਹ ਕਰੋ।
ਨਹੀਂ ਪੁੱਤ ਮਾਰਦਾ, ਪੁੱਤ ਮਾਰਨਾ ਨਹੀਂ ਗਾ। ਕੋਈ ਨਹੀਂ, ਕੋਈ ਨਹੀਂ ਤੁਸੀਂ।
ਉਹ ਬੱਲੇ ਬੱਲੇ, ਉਹ ਫੜ ਲਿਆ। ਹਾਂ, ਚੱਲ ਪਿੱਛੇ ਵਾਲਾ ਲੰਨੀ ਲਾ ਕੇ, ਤੂੰ ਨਾ ਹਿੱਲਿਆ ਕਰ,
ਇਹ ਛੋਟਾ ਹੋਇਆ।
ਤੂੰ ਉਹਦੀ ਲੱਤ ਨੂੰ ਅੱਜ ਦੇ ਇਦਾਂ ਪਾ ਛੱਡ ਦੇ।
ਲੈ ਮੈਂ ਚੱਕੀ ਪਾ ਦਿੱਤਾ ਵਾ, ਬਾਅਦ ਆਪਣੀ ਗਾਸ਼ੀ ਨਹੀਂ ਬਣਨੀ।
ਹਾਂ, ਪਿੱਛੇ ਆ ਗਏ।
ਢਾ ਦੇ ਫਿਰ ਇਹਨੂੰ, ਢਾ ਦੇ।
ਹੁਣ ਤੂੰ ਪਿੱਛੇ ਆ ਨਨੀ।
ਉਹ ਟਾ ਉਹ।
ਏਦਾਂ ਬਸ ਇਹੋ ਇਹੋ ਫੜਨੀ ਆ।
ਪਾਪਾ
ਨਹੀਂ, ਉਹ ਉਹਦਾ ਬੈਲੈਂਸ ਨਹੀਂ ਹੈਗਾ, ਜੋ ਲੱਤ ਚੁੱਕਦਾ ਉਹ ਨਹੀਂ ਤੂੰ ਹਿੱਲੀ ਜਾਂਦਾ।
ਇੱਕ ਡੰਬਲ ਵਾਲੀ। ਓਏ ਹਣੀ ਡੰਬਲ ਫੜਿਆ ਫੜਿਆ, ਮਿੱਟੀ ਪਾਉਣਾ ਤੂੰ, ਮਿੱਟੀ ਪਾਉਣਾ। ਉਹ ਨਹੀਂ, ਆਪਣੀ ਪਹਾੜੀ ਆ, ਆਪਣੀ ਪਹਾੜੀ ਪਹਾੜੀ। ਉਹ ਛੋਟੇ ਗਏ।
ਚੱਲ ਤੇਰੀ ਵਾਰੀ, ਚੱਲ।
ਪਹਾੜੀ ਬਣਾਈਏ ਪਹਾੜੀ। ਨਹੀਂ, ਆਪਣੀ ਕਲਾਸ ਮੈਨੂੰ ਲੱਗਦਾ ਗਲਤ ਹੋ ਗਿਆ। ਮੈਂ ਬਣਾ ਕੇ ਦਿਖਾਵਾਂ ਫਿਰ ਗਲਾਸਾਂ। ਗਲਾਸਾਂ ਨਹੀਂ, ਗਲਾਸਾਂ। ਦੋ ਮਿੰਟ, ਦੋ ਮਿੰਟ।
ਚੱਲ।
ਸਟਾਰਟ ਹੋ ਗਿਆ।
ਇੱਕ ਮਿੰਟ ਲਾਉਣੀ ਹੂੰ, ਖਲੋਣਾ ਨਹੀਂ ਪਹਿਲੋਂ, ਸਟੈਪ ਨਾ ਨਿੱਕਾ ਹੋਵੇ। ਅੱਗੇ ਨੂੰ ਚੱਲ, ਅੱਗੇ ਨੂੰ, ਅੱਗੇ ਨੂੰ। ਤੇਜ਼ ਲਾ ਸਾਡੀ ਤੇਜ਼।
ਤੇ ਪਿਆ ਦੇ।
ਇੱਕ ਮਿੰਟ ਲਾਉਣਾ ਪਹਿਲਾਂ, ਜੇ ਡਿੱਗ ਪਿਆ ਵੇਖ ਲਈ। ਅੱਲਾ ਹੀ ਫਿਰ ਸਟੈਪ ਉੱਪਰ ਚੁੱਕਣਾ ਪੂਰਾ ਤੇ ਅੱਗੇ ਨੂੰ ਭੱਜਣਾ, ਪਿੱਛੇ ਨੂੰ ਨਹੀਂ ਹੋਣਾ। ਠੀਕ ਆ, ਕਰੀਏ ਸਟਾਰਟ। ਚੱਲ, ਹਾਂ, ਚੁੱਕ ਚੁੱਕ ਸਟੈਪ ਅੱਗੇ ਨੂੰ ਆ, ਅੱਗੇ ਨੂੰ। ਪਛਾਣ ਮੇਰੇ ਵੱਲ ਕਿੱਧਰ ਰਹਿਣਾ। ਹਾਂ ਹਾਂ, ਇੱਥੇ ਇੱਥੋਂ ਪਛਾਣ ਨਹੀਂ ਹੋਣਾ ਚਾਹੀਦਾ। ਇੱਕ ਮਿੰਟ ਲਾਉਣੀ ਪੂਰੀ। ਚੱਲ ਚੱਲ, ਹਾਂ ਹਾਂ, ਚੱਲ ਤੇਜ਼। ਚੱਲ ਚੱਲ, ਖਿੱਚ ਕੇ। ਹਾਂ ਹਾਂ, ਚੱਲ।
ਚੱਲ ਲੈ ਥੋੜਾ ਟਾਈਮ।
ਅਜੇ ਤੀਹ ਸਕਿੰਟ ਨਹੀਂ ਹੋਏ। ਚੱਲ ਚੱਲ।
ਤੀਹ ਹੋ ਗਿਆ।
ਤੀਹ ਹੋ ਗਈ, ਅੱਧੇ ਰਹਿ ਗਏ, ਤੀਹ ਰਹਿ ਗਏ ਬਸ। ਚੱਲ ਚੱਲ, ਖਿੱਚ ਦੇ।
ਓ ਯਾਰ, ਆ ਕੌਣ ਆ?
ਤੇਜ਼ ਤੇਜ਼, ਚੱਲ ਚੱਲ। ਉਹ ਨਹੀਂ ਆ ਦੱਸੀ ਆ, ਨਾਲ ਹੌਸਲਾ ਰਹੂਗਾ।
ਹੋ ਗਿਆ, ਹੋ ਗਿਆ ਕੁੰਜ ਦਾ।
ਚੱਲ ਚੱਲ।
ਤਰਤਾਲੀ।
ਚੱਲ, ਗੋਡੇ ਤਾਂ ਖੜ, ਗੋਡੇ ਥੱਲੇ ਰਹਿ ਗਏ, ਹੱਥਾਂ ਕੋਲ। ਚੱਲ, ਹਾਂ।
ਪੰਜਾਹ, ਪੰਜਾਹ, ਦਸ ਸੈਕਿੰਡ ਰਹਿ ਗਏ।
ਦਸ ਸੈਕਿੰਡ, ਦਸ ਸਕਿੰਟ ਲਾ ਦੇ ਖਿੱਚ ਕੇ, ਇੱਕ ਚੀਚੀ ਲਾ ਗਏ।
ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ।
ਰੁਕ ਜਾ, ਫੜ, ਰੁਕ ਜਾ ਇੱਕ ਮਿੰਟ ਪਤਾ ਹੋ ਸਾਈਡ ਤੇ। ਚੱਲ ਸਟਾਰਟ।
ਲੈ ਲਓ, ਲੈ ਲਓ ਸਾਹ, ਜੇ ਲਾਉਣੇ ਆਪਾਂ ਦੋ ਤਿੰਨ ਹੋਰ। ਲੈ ਲਓ, ਲੈ ਲਓ ਸਾਹ।
ਉਹ ਆਈ ਦਸਾਂ ਦਿਨਾਂ ਦੀ ਖੇਡ ਲੱਕ ਜਾ ਗਈ ਸੀ।
ਹਾਂ,
ਬੜਾ ਜ਼ੋਰ ਲਾਉਣ ਡਿਆ।
ਲਾਇਆ ਟਾਈਮ? ਲਾ ਦੇ ਹੁਣ, ਲਾ ਦੇ, ਕੋਈ ਨਹੀਂ। ਚੱਲ ਚੱਲ,
ਇਹਨੇ ਲਾ ਹੀ ਡੇਢ ਮਿੰਟ।
ਲਾ ਲਾ, ਇਹ ਮਾੜੀ ਗੱਲ, ਇਹਦੇ ਮਾਮਾ ਪੰਜ ਪੰਜ ਮਿੰਟ ਲਾਉਂਦਾ ਰਿਹਾ ਸੰਦੀਪ ਲੱਲੀਆਂ ਦਾ। ਚੱਲ ਚੱਲ ਚੱਲ, ਗੋਡੇ ਤਾਂ ਖੜ, ਗੋਡੇ
ਉਦੋਂ ਹੀ ਗੱਡੀ ਮੰਮਿਆਂ ਦੀ ਬਰਾਬਰ ਕਰਿਆ ਕਰ।
ਅੱਗੇ ਅੱਗੇ, ਹੱਥ ਸਿੱਧੇ ਰੱਖ, ਹੱਥਾਂ ਨੂੰ ਵੱਜਣੇ ਚਾਹੀਦੇ ਗੋਡੇ। ਹਾਂ, ਹੱਥਾਂ ਦੇ ਵੱਜਣੇ ਚਾਹੀਦੇ ਗੋਡੇ। ਹਾਂ,
ਜਿੰਨੀ ਲੱਗਦੀ ਉਨੀ ਲੈ ਖਿੱਚ ਕੇ ਲਾ ਦੇ ਥੋੜੀ।
ਲਾ ਸਹੀ ਵਾ, ਪੰਜ ਸਕਿੰਟ ਘੱਟ ਲਾ, ਸਹੀ ਲਾ, ਤੇਜ਼ ਲਾ, ਤੇਜ਼।
ਆਲੇ ਇੰਨਾ ਟਾਈਮ ਨਾਲ ਹੁੰਦਾ ਯਾਰ।
ਚੱਲ ਚੱਲ, ਤੇਜ਼,
ਤੀਹ ਸਕਿੰਟ ਤੇ ਹੋ ਗਏ ਆ, ਅਜੇ ਹੋਏ ਨਹੀਂ ਸੱਚ।
ਖਿੱਚ ਕੇ, ਖਿੱਚ ਕੇ, ਬਸ।
ਨਹੀਂ ਯਾਰ, ਭਾਈ ਤੇ ਵੀਹ ਹੋਏ ਹੋਣੇ ਹਣਾ।
ਹਾਂ, ਤੇਜ਼, ਥੋੜੀ ਤੇਜ਼ ਹੋ, ਹੌਲੀ ਹੋ ਗਿਆ ਤੂੰ। ਚੱਲ,
ਤੂੰ ਲਗਾਵੇਂਗਾ ਭਾਵੇਂ ਮੈਂ
ਗੋਡੇ ਤਾਂ, ਗੋਡੇ ਤਾਂ।
ਤੀਹ ਸਕਿੰਟ ਹੀ ਹੋਏ।
ਚੱਲ ਚੱਲ ਚੱਲ, ਦਸ ਘੰਟੇ ਰਹਿ ਗਏ ਬਸ, ਦਸ ਹੀ, ਦਸ ਘੰਟੇ ਆ, ਖਿੱਚ ਕੇ ਲਾ ਦੇ ਤੇਜ਼।
ਦਸ ਹੀ ਰਹਿ ਗਏ, ਦਸ ਸੱਚੀ ਗੱਲ।
ਦਸ ਰਹਿ ਗਏ, ਦਸ, ਤੇਜ਼ ਲਾ ਦੇ ਤੇਜ਼।
ਪੰਜਾਹ ਆ ਗਏ।
ਪੰਜਾਹ ਹੋ ਗਈ, ਤੇਜ਼ ਤੇਜ਼।
ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਬਸ।
ਹਾਂ, ਗੋਡੇ ਤਾਂ ਖੜ, ਗੋਡੇ। ਹਾਂ, ਗੋਡੇ ਉੱਪਰ। ਚੱਲ,
ਧਿਆਨ ਨਾਲ।
ਵੈਰੀ ਗੁੱਡ, ਵੈਰੀ ਗੁੱਡ। ਬਸ ਇਹੋ ਹੀ ਨਾ ਪੱਟਾਂ ਜਾਣ ਪੈਣੀ ਬਸ। Very good.
ਲੱਤੀ ਡਿੱਗਦਾ ਵੇ।
ਖਿੱਚ ਕੇ, ਖਿੱਚ ਕੇ।
ਹੋਰ ਨਹੀਂ ਉਹ ਲੱਤੀ ਡਿੱਗ।
ਗੋਡੇ ਤਾਂ ਖੜ, ਗੋਡੇ ਤਾਂ ਖੜ, ਹਾਂ ਤਾਂ ਖੜ, ਖੜ ਖੜ ਖੜ, ਕੋਈ ਨਹੀਂ ਦਾ।
ਠੀਕ ਹੈ ਨੀ।
ਲਾ, ਚੱਲ। ਹਾਂ, ਇੱਕ, ਦੋ, ਜਿੰਨੇ ਲੱਗੂ ਕੋਈ ਨਹੀਂ, ਤਿੰਨ, ਚਾਰ, ਪੰਜ, ਠੀਕ ਹੈ ਗੋਡਾ, ਕੁਛ ਨਹੀਂ ਦਾ।
ਆਲੇ।
ਛੇ, ਥੋੜਾ ਹਾਫ ਲਾਈ ਜਾ, ਕੋਈ ਨਹੀਂ। ਅੱਠ, ਨੌ, ਦਸ, ਗਿਆਰਾਂ, ਕੁਛ ਨਹੀਂ ਦਾ।
ਗੋਡੇ ਸਾਲੇ ਝਾਕ
ਮਿਹਨਤ ਨਹੀਂ ਹੈਗੀ, ਲੱਤਾਂ ਕੰਬੜਦੀਆਂ, ਹੋਰ ਕੀ ਆ, ਲੱਤਾਂ ਕੰਬੜਦੀਆਂ, ਮਿਹਨਤ ਨਹੀਂ ਹੈਗੀ।
ਝਾਕ ਹੀ ਮੈਂ ਆਖਣ ਡਿਆ ਵਾਂ।
ਲੈ ਚੱਲ,
ਝਾਕ ਹੀ ਆ।
ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਚੱਲ ਪੱਚੀ ਲਾ ਦੇ, ਇੱਕੀ, ਬਾਈ, ਹੁੰਦਾ ਨਹੀਂ ਕੁਛ।
ਅੱਠ ਦੇ
ਚੱਲ, ਹਾਂ, ਉਹ ਪਸੀਨਾ ਆ।
ਤਿਲਕਦੇ ਆ ਨਾ ਪਿੰਡਾਂ
ਚੱਲ, ਦੋ, ਤਿੰਨ, ਚਾਰ, ਪੰਜ, ਛੇ, ਸੱਤ,
ਮੈਂ ਉਹ ਨਹੀਂ ਨਾ ਕਰਨਾ।
ਬਸ ਹੁਣ।
ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਸੋਲਾਂ, ਸਤਾਰਾਂ, ਅਠਾਰਾਂ, ਵੀਹ,
ਉਹ ਨਹੀਂ, ਉਹ ਵੱਜਣੀ ਬੜੀ ਏ।
ਇੱਕੀ, ਚੌਵੀ, ਪੱਚੀ, ਬਸ। ਚੱਲ ਸਾਹ ਲਾਓ ਮਿੰਟ ਇੱਕ, ਇਹਦੇ ਪਈਆਂ ਲਾ ਲਓ, ਲਾ ਲਓ ਸਾਹ। ਲੱਗਾ ਜ਼ੋਰ ਪੱਟਾਂ ਨੂੰ ਲੱਗਾ ਪਤਾ।
ਮਿਹਨਤ ਨਹੀਂ ਇਹਦੀ, ਮਿਹਨਤ ਨਹੀਂ। ਮੈਂ ਮੈਚ ਵੀ ਨਾ ਤੁਹਾਡੇ, ਮੈਂ ਕਿ ਹੋਰ ਮੁੜ ਕੇ ਕਬੱਡੀ ਜ਼ੋਰ ਲੱਗਦਾ, ਮੁੜ ਕੇ ਦੋ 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 ਤਿੰਨ ਤਿੰਨ ਕਬੱਡੀ ਆਉਂਦਾ ਹੀ ਨਹੀਂ।
ਮੈਂ ਵੇਲੇ ਨੇ ਲੈ ਲਾ, ਲੈ ਲਾ, ਥੋੜਾ ਜਿਹਾ ਸਾਹ ਲਾਈਏ ਦੋ ਵਾਰ। ਸੰਗੀ ਸੇ ਕਬੱਡੀ ਜਾ ਕੇ ਹੁੰਦਾ।
ਆਹੋ, ਮੈਨੂੰ ਪਤਾ ਮੈਂ ਵੇਖ।
ਨਹੀਂ, ਕੱਲ ਗਿਆ ਪਰਸੋਂ, ਪਰਸੋਂ ਕੱਲ ਗਿਆ ਮੈਂ, ਪਰਸੋਂ ਕੱਲ ਮੈਚ ਕਿਤੇ ਗਿਆ ਸੀ ਪਰਸੋਂ ਕਿਵੇਂ ਕਬੱਡੀ ਪਾਈ ਮੈਂ। ਇਹ ਤੇ ਸੌਖੀ ਉਹਦੇ ਨਾਲੋਂ ਹਲਕੀ ਲਵਾਉਂਦੇ ਇਹਦੇ। ਇਹ ਤੇ ਵੀ ਕਰਦਾ ਇੱਕ ਮਿੰਟ ਲਾ ਦੇ ਚੱਲ।
ਮਰਜ਼ੀ ਲਾ
ਉਹ ਤੇਰੀ ਗੱਲ ਕੋਲ ਸਹੀ ਹੈ ਜੇ ਲਵਾਤੀ ਲਵਾਈ ਜਿੰਨੀ ਮਰਜ਼ੀ ਲਾ ਲਾ, ਨਹੀਂ ਤੇ ਨਹੀਂ।
ਇੱਧਰ ਆ ਜਾਓ,
ਬਾਹਰ ਨੂੰ ਪੁੱਛਿਆ ਕਿਦਾਂ ਦੀ ਲਾਈ ਉਹਨੇ।
ਨਹੀਂ ਇੱਧਰ ਆ,
ਚੱਲ ਚੱਲ ਥੋੜਾ ਢਿੱਲਾ
ਕਿੰਨੇ ਦਿਨ ਹੋ ਗਏ ਓਏ?
ਇੱਧਰ ਆ ਜਾਓ।
ਕੋ ਨਾ ਫੇਰ ਆ ਤੇਜ਼।
ਜਿੱਦਣ ਦਾ ਮੇਰੇ ਹਿਸਾਬ ਨਾਲ ਅੱਠ ਦਸ ਦਿਨ ਤੇ ਮੈਂ ਆਇਆ ਨਹੀਂ, ਉਦੋਂ ਦੀ ਕੀ ਲਾਈ ਨਹੀਂ ਹੋਣੀ।
ਬਸ ਲਵਾਤੀ ਤੇ ਲਾ ਲੈਣੀ ਉਦਾਂ ਥੋੜਾ ਤੇਜ਼।
ਲਾਸਟ ਬੰਦਾ ਆਓ ਨਹੀਂ ਤੈਨੂੰ ਆ ਵੀ ਜਿਹੜੇ ਪੱਚੀ ਕਬੱਡੀਆਂ ਘੱਟੋ ਘੱਟ ਪਾ ਦੇ,
ਹਾਂਜੀ,
ਫਿਰ ਬੈਟ ਨਿਕਲਦਾ। ਤੇ ਜੇ
ਵੀਹ ਦੇ ਹੁਣ ਦੇ ਹੁਣ ਦੇ ਟਾਈਮ ਦੇ ਵਿੱਚ ਵੀਹ ਪੱਚੀ ਕਬੱਡੀਆਂ ਦਾ ਰੱਖੋ ਵੀ ਪਾਉਣੀਆਂ ਫਿਰ।
ਆਹ ਤੇ ਫਿਰ ਬੈਟ ਨਿਕਲਦਾ। ਜੇ ਜੇ ਉਹੀ ਚੀਜ਼ ਉਹ ਦਸ ਪਾਈਆਂ ਤੇ ਦਸਾਂ ਨੇ ਬੈਟ ਥੋੜਾ ਨਿਕਲਦਾ, ਅੱਠਾਂ ਦਸਾਂ ਨਾਲ ਥੋੜਾ ਮਾਰੀ, ਅੱਠਾਂ ਦਸ ਹੀ ਉਹ ਇਹ ਅੱਠਾਂ ਦਸ ਵੀ ਛੇ ਰੇਡਾਂ ਆਉਂਦੀਆਂ ਵਾ, ਜਦੋਂ ਛੇ ਸੱਤ ਜਾਫੀ ਹੁੰਦੇ ਆ, ਰੇਡਰ ਹੁੰਦੇ ਆ, ਤਿੰਨ ਹੀ ਆਉਂਦੇ, ਛੇ ਹੀ ਆ, ਤੇ ਇੰਨੇ ਨਾਲ ਥੋੜਾ ਬੈਟ ਨਿਕਲਦਾ।
ਅੱਠ ਦਸ ਅੱਠਾਂ ਦਸਾਂ ਨਾਲ ਨਹੀਂ ਗੱਲ ਬਣਨੀ। ਚੱਲ ਖਿੱਚਦੇ, ਪੈਂਤੀ ਹੋ ਗਏ। ਹਾਂਜੀ, ਉਹ ਵਾ- ਉਹ ਲੈ ਉਹ ਪੁੱਤ ਦੇ ਲੈ ਛੱਡ, ਇੱਧਰ ਦੀ ਫੜ, ਛੱਡ ਦੇ, ਆ ਛੱਡ ਦੇ, ਆ ਛੱਡ ਦੇ। ਚਲੋ
ਸਿੱਧੇ ਪੁੱਤ, ਸਿੱਧੇ ਖਲੋ ਕੇ ਇੰਨਾ ਖਿੱਚੀਦਾ ਥੋੜਾ,
ਐਦਾਂ ਆਵੇ ਪਾਪਾ ਮੂੰਹ ਇਧਰ ਆ, ਉਹ ਤੋੜ ਦੇਣੀ ਤੂੰ ਤੇ ਵੱਜਣੀ ਮੂੰਹ ਤੇ।
ਇਹ ਟੁੱਟ ਜਾਣੀ ਆ, ਟੁੱਟ ਜਾਣੀ ਆ।
ਲੈ ਤੇਰੀ ਮੈਂ ਲਵਾਵਾਂ। ਲਾਉਣੀ ਤੂੰ ਵੀ ਲਾਉਣੀ ਆ? ਚੱਲ ਫਿਰ ਉਹਦੇ ਵਿੱਚ ਹੁਣ ਮੈਂ ਫੜ ਕੇ ਨਾ, ਚੱਲ ਇੱਧਰ ਦੀ ਆ, ਪਿੱਛੋਂ ਦੀ ਪਾ।
ਚੱਲ ਖੇਡਦੇ ਦਸ ਖੇਡੀ ਹੋਈ।
ਐ ਦੀ ਪਾ, ਐ ਦੀ ਪਾ ਪਹਿਲਾਂ। ਪਰਾਂ ਨੂੰ ਮੂੰਹ ਕਰ ਤੂੰ, ਪਰਾਂ ਨੂੰ ਮੂੰਹ ਕਰ।
ਫਾਸਟ। ਪੈਰ ਨਹੀਂ ਜਾਂਦਾ ਗਾਂਹ, ਉੱਠਦੇ ਨਹੀਂ, ਇੱਕ ਥਾਂ ਹੀ ਪਰੀ ਜਾਂਦਾ। ਹਾਂ, ਲੈ ਗਾਂਹ ਨਹੀਂ ਆਉਂਦੇ ਪੈਰ ਚੰਗੀ ਤਰ੍ਹਾਂ। ਚੱਲ ਚੱਲ
ਉਹ ਤਾਂ ਰੋ ਗਈ
ਚੱਲ ਚੱਲ, ਸਪੀਡ ਇੰਨੀ। ਚੱਲ ਚੱਲ, ਖਿੱਚ ਖਿੱਚ।
ਉਹ ਕਹੀ ਨਾ ਮਾਰ ਲਈ ਆ ਪੁੱਤ, ਕਹੀ ਫੜ ਓਏ, ਆ ਕਹੀ ਇੱਧਰ ਰੱਖੋ, ਆ ਕਹੀ ਫੜੋ, ਇਹ ਚੁੱਕ ਕੇ ਇੱਧਰ ਆਓ, ਉੱਧਰ ਰੱਖੋ। ਆ ਪੁੱਤ ਫੜ ਕਹੀ, ਆ ਕਹੀ ਉੱਧਰ ਰੱਖ, ਉਹ ਉੱਧਰ ਰੱਖਿਆ,
ਓਏ ਤਾਂ ਪਰੇ ਪਾਰਕ 'ਚ ਰੱਖਿਆ।
ਹਾਂ, ਥੋੜਾ ਹੋਰ।
ਉਹ ਬੂਟੀ ਵਾਲੇ ਰੱਖ।
ਹਾਂ, ਜੰਪ ਤਾਂ ਨੂੰ ਮਾਰ ਕੇ ਅੱਧੀ ਹਾਫ। ਹਾਂ, ਏਦਾਂ। ਹਾਂ, ਚੱਲ, ਪੰਜਾਹ ਦੀ ਗਿਣਤੀ ਪੂਰੀ ਕਰਦੇ ਅੱਧੀ ਇਮਾਨਦਾਰੀ ਨਾਲ।
ਉਹ ਬਾਹਰ ਹੀ ਕਿੱਥੇ ਬਾਹਰ ਥੋੜਾ ਬਾਹਰ ਮਾਮਾ ਇਹ ਤੇ ਆਂਦੀ ਉਹਦਾ ਤੇਰੀ ਉਹਨੇ ਜਾਨੀ ਮਰਜ਼ੀ ਆ।
ਇਮਾਨਦਾਰੀ ਨਾਲ ਲਾਦੇ ਪੰਜਾਹ।
ਉਹ ਇੱਧਰ ਦੀ ਨਾ ਬੰਨੀ ਵੱਜਣੀ ਉੱਧਰ ਜਾ।
ਚੱਲ
ਹਾਂ ਹਾਂ, ਚੱਲ ਮੈਂ ਦੁਬਾਰਾ ਰੇਡ।
ਹਾਏ, ਚੱਲ ਚੱਲ ਨਾ, ਫਾਸਟ ਫਾਸਲਾ ਪਾੜ। ਲੱਤਾਂ ਸਿੱਧੀਆਂ ਰੱਖ ਕੇ ਜੰਪ ਤਾਂ ਨੂੰ ਲਾਉਣਾ ਜਦੋਂ ਲੱਗਦਾ ਫਾਸਟ। ਏਦਾਂ ਕੁਛ ਨਹੀਂ ਦਾ ਭਾਰ ਦੇ ਉੱਤੇ ਕਦੇ ਕਹਿੰਦਾ ਦਸ ਕਿਲੋ ਭਾਰ ਆ।
ਓਏ ਕਿੰਨੂ
ਚੱਲ
ਛੱਡ ਦੇ, ਨਹੀਂ ਛੱਡ ਦੇ, ਛੱਡਦਾ ਛੱਡ ਦੇ।
ਚੱਲ, ਹੁਣ ਪੰਜਾਹ ਲਾਉਣੀਆਂ ਨਾਲ ਹਾਫ ਬੈਠਕਾਂ। ਚੱਲ ਥੱਲੇ ਨੂੰ ਜੰਪ ਮਾਰ ਕੇ ਹਾਫ।
ਚੱਲ ਲੱਗ ਗਾ ਨਹੀਂ ਮੈਨੂੰ ਲੱਗਿਆ ਵਾ ਕਿੱਥੋਂ ਮਿੱਟੀ
ਚੱਲ, ਹਾਂ ਹਾਂ, ਏਦਾਂ। ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ।
ਹੋਰ ਨਹੀਂ ਲੱਗਣ ਤੇ ਨਿਕਲ
ਕੀ ਕਰਦੇ ਆ ਵੀਰ?
ਇੱਥੇ ਬੈਠੋ
ਫੜ ਲਾ, ਫੜ ਲਾ, ਉਹ ਉਧਰ ਦੇ।
ਸੁਮਨ ਆਲੇ
ਲੱਗ ਗਾਂ ਦੂਜਾ ਸਮਰ।
ਨਾ ਪੁੱਤ, ਤੂੰ ਬਹਿ ਜਾ।
ਥੋੜੀ ਲੰਬੀ ਦਾ ਭਰ ਕੇ ਅੱਧਾ ਝੁਕ ਐ ਹੋਰ। ਹਾਂ, ਵਧਾ ਦੇ। ਹਾਂ, ਚੱਲ।
ਮੈਂ ਲੱਗਣਾ
ਓਏ, ਇੱਧਰ ਨਾ ਆਇਓ, ਇੱਧਰ ਨਾ ਆਇਓ।
ਹੂੰ, ਤੂੰ ਬਹਿ ਜਾ।
ਵੇ ਮੈਂ ਕੀ ਜੀ
ਚੱਲ ਚੱਲ, ਬਹਿ ਜਾ।
ਹਾਂ
ਨਹੀਂ, ਇੱਧਰ ਨਹੀਂ ਜਾਣਾ, ਬਹਿ ਜਾ ਇੱਥੇ।
ਇਹ ਕਿਹਦੀ ਰੇਡ ਆ ਗਈ?
ਝੁਕ ਝੁਕ ਥੋੜਾ ਜਿਹਾ ਹੋਰ। ਚੱਲ
ਮਸਾ ਓਏ ਅਰਜਨ ਮਸਾ ਮਸਾ ਤੂੰ ਵੀ ਲੱਗੀ।
ਚੱਲ ਚੱਲ ਚੱਲ, ਪੰਦਰਾਂ ਹੋਣਗੀਆਂ, ਮੈਂ ਗਿਣ ਲੰਗਾ ਚੰਗਾ। ਠੀਕ ਆ, ਗਿਣਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ,
ਛੱਡ ਲੱਗ
ਆਪੇ ਆ ਆਪੇ ਆ।
ਸੱਤ, ਅੱਠ।
ਮੈਂ ਤੇ।
ਹੁੰਦਾ ਨਹੀਂ ਮਾਣਾ ਮੈਨੂੰ।
ਮਾਰਦਾ ਆ ਤੇ ਮੁੰਡਾ ਕਿਤੇ ਛੋਟਾ ਤੇ ਬਾਅਦ ਚ ਉਹਨੇ ਮੇਰੇ ਚਪੇੜ ਮਾਰਤੀ।
ਇੱਕੀ, ਬਾਈ, ਲਾ ਛੋਟੀ ਹੁਣ ਲੱਭੀ, ਲਾ ਲੱਭੀ ਕਰ।
ਉੱਥੇ ਚਲਾ ਚਲਾ ਚਲਾ, ਇੱਥੇ ਹੀ ਆਇਆ।
ਚੌਵੀ, ਛੱਬੀ।
ਉਹ ਜਗ੍ਹਾ ਜਾਓ ਯਾਰ।
ਆਪਣਾ ਵਰਕਆਊਟ ਜਿਹੜਾ ਅੱਜ ਆਪਾਂ ਇੰਨਾ ਕੀ ਕੀਤਾ ਸੀ, ਮੁੰਡਿਆਂ ਦੀ ਥੋੜੀ ਕਰਾਈ ਮਿਹਨਤ, ਰੋਜ਼ ਕਰਦੇ ਆ ਆਪਣੀ ਮਰਜ਼ੀ ਨਾਲ। ਮੈਂ ਚਲੋ ਅੱਜ ਆਪਾਂ ਕਰਾਉਣੀ ਇਹਨਾਂ ਨੂੰ ਥੋੜੀ ਕਾ। ਤੇ ਆਪ ਜੇ ਮੈਂ ਥੋੜੀ ਜਿਵੇਂ ਐਕਸਰਸਾਈਜ਼ ਘੱਟ ਕਰਦਾ, ਤੁਹਾਨੂੰ ਪਤਾ ਮੇਰੇ ਅਜੇ ਚਾਰ ਕੁ ਮਹੀਨੇ ਹੋਏ ਆਪਰੇਸ਼ਨ ਨੂੰ, ਉਹਦਾ ਕਰਕੇ ਨੋਰਮਲ ਨੋਰਮਲ ਅਜੇ ਕਰਦੇ ਆ। ਇੱਕ ਅਜੇ ਸਵੇਰੇ ਵੀ ਟ੍ਰੇਨਿੰਗ ਕਰੀਦੀ ਆ ਤੇ ਫਿਰ ਸ਼ਾਮ ਨੂੰ ਦੋ ਟਾਈਮ ਲਾ ਰਿਹਾ ਹੁਣ ਮੈਂ ਐਕਸਰਸਾਈਜ਼, ਤੇ ਉਹਦਾ ਕਰਕੇ ਫਿਰ ਸ਼ਾਮ ਨੂੰ ਥੋੜੀ ਘੱਟ ਕਰ ਲਈਦੀ ਆ। ਤੇ ਜਿਹੜੀ ਸਵੇਰੇ ਆ ਉਹ ਤਿੰਨ ਚਾਰ ਘੰਟੇ ਸਾਡੀ ਮਤਲਬ ਪੂਰੀ ਹਾਰਡ ਐਕਸਰਸਾਈਜ਼ ਹੁੰਦੀ ਆ, ਤੇ ਹੌਲੀ ਹੌਲੀ ਕਰਕੇ ਆਪਾਂ ਵਧਾਈ ਜਾਵਾਂਗੇ। ਬਾਕੀ ਵਰਕਆਊਟ ਕੀਤਾ ਅੱਜ ਮੁੰਡਿਆਂ ਨਾਲ ਸਾਰਿਆਂ ਨੇ, ਤੇ ਆਪਾਂ ਹੁਣ ਟ੍ਰੇਨਿੰਗ ਦੀਆਂ ਵੀਡੀਓ ਪਾਇਆ ਕਰਾਂਗੇ ਜ਼ਿਆਦੀਆਂ ਵੱਧ ਤੋਂ ਵੱਧ, ਇੱਕ ਦੋ ਦਿਨ ਛੱਡ ਕੇ ਭਾਵੇਂ ਜਿੱਦਾਂ ਵੀ ਸੈਟਿੰਗ ਆਉਂਦੀ ਆ। ਤੇ ਬਾਕੀ ਸਾਰੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਤੇ ਮਿਲਦੇ ਆਪਾਂ ਅਗਲੇ ਵਲੌਗ 'ਚ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।